ਸੁਪਨੇ ਦੇ ਅੰਦਰ ਤੁਸੀਂ ਕਿਸੇ ਵੀ ਪ੍ਰਕਾਰ ਦਾ ਅਨੁਭਵ ਕਰੋ, ਤੁਹਾਨੂੰ ਇੰਜ ਲੱਗੇਗਾ ਜਿਵੇਂ ਸਭ ਕੁਝ ਅਸਲੀ ਹੈ। ਭੋਜਨ ਖਾ ਰਹੇ ਹੋ, ਤੁਹਾਨੂੰ ਭੋਜਨ ਦਾ ਸਵਾਦ ਆਏਗਾ। ਤੁਸੀਂ ਦੌੜ ਰਹੇ ਹੋ, ਤੁਹਾਨੂੰ ਸੁਪਨੇ 'ਚ ਸਾਹ ਚੜ੍ਹੇਗਾ। ਤੁਸੀਂ ਗਿਰ ਰਹੇ ਹੋ, ਤੁਹਾਡੇ ਦਿਲ ਦੀਆਂ ਧੜਕਣਾਂ ਵੱਧ ਜਾਣਗੀਆਂ। ਕਦੇ ਕਦਾਈ ਮਾੜਾ ਸੁਪਨਾ ਦੇਖ ਕੇ ਅਚਨਚੇਤ ਅੱਖ ਖੁੱਲ੍ਹ ਜਾਂਦੀ ਹੈ ਤੇ ਸ਼ੁਕਰਾਨਾ ਕਰਦੇ ਹਾਂ, ਸ਼ੁਕਰ ਹੈ ਮਾਲਕਾ ਸੁਪਨਾ ਸੀ। ਬਹੁਤ ਚੰਗਾ ਸੁਪਨਾ ਵੇਖਦੇ ਹੋਈਏ ਤੇ ਮਾਂ ਉਠਾ ਦੇ ਤੇ ਕਹਿੰਦੇ ਆ ਵੀ ਐਡਾ ਸੋਹਣਾ ਸੁਪਨਾ ਚੱਲੀ ਜਾਂਦਾ ਸੀ, ਉਠਾਲ ਕੇ ਰੱਖਤਾ। ਕਾਰਨ ਕਿਉਂਕਿ ਉਸ ਸੁਪਨੇ ਦੇ ਅੰਦਰ ਜੋ ਕੁਝ ਵਾਪਰ ਰਿਹਾ ਹੈ, ਸਾਨੂੰ ਇਉਂ ਲੱਗਦਾ ਜਿਵੇਂ ਸਾਰਾ ਕੁਝ ਹੀ ਅਸਲੀ ਹੈ। ਪਰ ਮਾਲਕ ਕਹਿੰਦੇ ਨੇ ਪਤਾ ਤਾਂ ਉਦੋਂ ਲੱਗਦਾ ਨਾ ਜਦੋਂ ਅੱਖਾਂ ਖੁੱਲ੍ਹਦੀਆਂ ਨੇ। ਜਦੋਂ ਅੱਖਾਂ ਖੁੱਲ੍ਹਦੀਆਂ ਨੇ ਫੇਰ ਪਤਾ ਲੱਗਦਾ ਹੈ ਕੀ ਅਸਲੀ ਹੈ।